ਤਿੰਨ ਹਥਿਆਰ, 30 ਖੋਖੇ, ਥਾਰ ਗੱਡੀ ਤੇ ਜਾ ਰਿਹਾ ਸੀ ਮੂਸੇਵਾਲਾ। ਤੇ ਜਾਣੋ ਲਾਸਟ ਟਾਈਮ ਦੇ ਵਿੱਚ ਕੀ ਹੋਇਆ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ ਗੋਲੀ ਮਾਰ ਕੇ ਕਤਲ ਕਰ ਦਿੱਤਾ। ਪੁਲਿਸ ਦੀ ਜਾਂਚ ਦੇ ਮੁਤਾਬਿਕ ਜਿਹੜੇ ਹਮਲਾਵਰ ਸੀ, ਉਹ ਤਿੰਨ ਗੱਡੀਆਂ 'ਚ ਆਏ, ਜਿਨ੍ਹਾਂ 'ਚੋਂ ਇੱਕ ਬੋਲੇਰੋ, ਇੱਕ ਸਕਾਰਪੀਓ ਤੇ ਗ੍ਰੇ ਕਲਰ ਦੀ ਕੋਰਾਲਾ ਕਾਰ ਸੀ। ਮੂਸੇਵਾਲੇ ਦੀ ਥਾਰ ਗੱਡੀ ਦੇ ਟਾਇਰ ਨੂੰ ਹਮਲਾਵਰਾਂ ਨੇ ਸ਼ੂਟ ਆਊਟ ਦੇ ਵਿੱਚ ਪੈਂਚਰ ਕਰ ਦਿੱਤਾ। ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਸੀ। ਇਸ ਵਿੱਚ ਸਿੱਧੂ ਮੂਸੇਵਾਲੇ ਦੀ ਕਤਲ ਤੋਂ ਠੀਕ ਪਹਿਲਾਂ ਦਾ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ। ਇਸ ਵੀਡੀਓ ਦੇ ਵਿੱਚ ਇੱਕ ਬੰਦਾ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਗੋਲੀਆਂ ਦੀ ਤਾੜ-ਤਾੜ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਹੈ। ਸੀਸੀਟੀਵੀ ਵੀਡੀਓ ਦੇ 17 ਸੈਕਿੰਡ ਤੇ 1 ਮਿੰਟ ਤੱਕ ਬਹੁਤ ਜ਼ਿਆਦਾ ਫਾਇਰਿੰਗ ਕੀਤੀ ਗਈ। ਤਕਰੀਬਨ 30 ਰਾਊਂਡ ਫਾਇਰ ਕੀਤੇ ਜਾ ਰਹੇ ਸੀ। ਤਿੰਨ ਗੱਡੀਆਂ ਤੋਂ ਮੂਸੇਵਾਲੇ ਦੀ ਥਾਰ ਨੂੰ ਘੇਰ ਕੇ ਤਾਬੜਤੋੜ ਗੋਲੀਆਂ ਚਲਾਈਆਂ। ਇਸ ਵੀਡੀਓ ਵਿੱਚ ਗੋਲੀਆਂ ਦੀ ਆਵਾਜ਼ ਲਗਾਤਾਰ ਸੁਣਾਈ ਦੇ ਰਹੀ ਹੈ। ਪੁਲਿਸ ਦੀ ਜਾਂਚ ਦੇ ਮੁਤਾਬਿਕ ਜਿਹੜੇ ਹਮਲਾਵਰ ਸੀ, ਉਹ ਤਿੰਨ ਗੱਡੀਆਂ 'ਚ ਆਏ ਸੀ। ਉਹਨਾਂ ਵਿੱਚੋਂ ਇੱਕ ਬੋਲੇਰੋ, ਇੱਕ ਸਕਾਰਪੀਓ ਤੇ ਇੱਕ ਗ੍ਰੇ ਕਲਰ ਦੀ ਕੋਰਾਲਾ ਕਾਰ ਸੀ। ਮੂਸੇਵਾਲੇ ਦੀ ਥਾਰ ਗੱਡੀ ਦੇ ਟਾਇਰ ਨੂੰ ਹਮਲਾਵਰਾਂ ਨੇ ਸ਼ੂਟ ਆਊਟ ਦੇ ਵਿੱਚ ਪੈਂਚਰ ਕਰ ਦਿੱਤਾ। ਮੂਸੇਵਾਲੇ ਦੀ ਗੱਡੀ ਦਾ ਪਿੱਛਾ ਕਰਨ ਤੋਂ ਬਾਅਦ ਇੱਕ ਰੀਅਰ ਵਿਊ ਮਿਰਰ the of firing ਸੀ। ਗੋਲੀਆਂ ਦੀ ਬੌਛਾਰ ਦੇ ਨਾਲ ਗੱਡੀ ਦੀ ਖਿੜਕੀਆਂ ਦੇ ਸ਼ੀਸ਼ੇ ਟੁੱਟ ਜਾਂਦੇ ਨੇ। ਤੇ ਸਹਿਯੋਗੀ ਚੈਨਲ ਟਾਈਮਜ਼ ਨਾਓ ਨਵਭਾਰਤ ਦੀ ਰਿਪੋਰਟ ਦੇ ਮੁਤਾਬਿਕ ਥਾਰ ਗੱਡੀ ਵਿੱਚ 27 ਜਗ੍ਹਾ ਬੁਲੇਟ ਦੇ ਐਂਟਰੀ ਪੁਆਇੰਟ ਮਿਲੇ ਨਿਸ਼ਾਨ ਹੈ, ਜਿੱਥੇ ਗੋਲੀਆਂ ਦੇ ਨਿਸ਼ਾਨ ਨੇ। ਗੱਡੀ ਦੀ ਵਿੰਡੋ ਸਕਰੀਨ ਗੋਲੀਆਂ ਦੀ ਬੌਛਾਰ ਨਾਲ ਚਕਨਾਚੂਰ ਹੋ ਜਾਂਦੀ ਆ। ਮਸ਼ਹੂਰ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਇੱਕ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਘਟਾ ਦਿੱਤੀ ਸੀ। ਸੁਰੱਖਿਆ ਦੇ ਵਿੱਚ ਤੈਨਾਤ ਚਾਰ ਤੋਂ ਦੋ ਸੁਰੱਖਿਆ ਕਰਮੀ ਵਾਪਸ ਬੁਲਾ ਲਏ ਸੀ। ਸਿੱਧੂ ਮੂਸੇਵਾਲੇ ਦੇ ਕਤਲ ਦੀ ਜ਼ਿੰਮੇਵਾਰੀ ਗੈਂਗਸਟਰ ਗੋਲਡੀ ਬਰਾੜ ਨੇ ਲਈ ਸੀ। ਹਾਲਾਂਕਿ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕਤਲ ਕਰਨ ਲਈ ਭੇਜਿਆ ਸੀਗਾ, ਉਹਨਾਂ ਨੂੰ ਬਹੁਤ ਜ਼ਿਆਦਾ ਪੈਸਾ ਤੇ ਬਹੁਤ ਹਥਿਆਰ ਵਗੈਰਾ ਵੀ ਉਪਲਬਧ ਕਰਾਏ ਗਏ ਸੀ। ਧੰਨਵਾਦ ਜੀ।